ਇਹ ਦੋਵੇਂ ਤਸਵੀਰਾਂ ਨੇ Bathinda ਸ਼ਹਿਰ ਦੀਆਂ, ਜਿੱਥੇ ਪ੍ਰਦਰਸ਼ਨਕਾਰੀ ਟੀਚਰਾਂ ਤੇ ਪੰਜਾਬ ਪੁਲਿਸ ਦਾ ਡੰਡਾ ਜੰਮ ਕੇ ਵਰਿਆ। ਇਹਨਾਂ ਚੋਂ ਪਹਿਲੀ ਤਸਵੀਰ ਹੈ ਨੈਸ਼ਨਲ ਹਾਈਵੇ ਨੰਬਰ 15 ਦੀ। ਤਨਖਾਹਾਂ ਵਿੱਚ ਵਾਧੇ ਅਤੇ ਆਪਣੀ ਨੌਕਰੀ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਇਨਕਲੂਸਿਵ ਐਜੂਕੇਸ਼ਨ ਵਲੰਟੀਅਰਜ਼ ਯੂਨੀਅਨ ਨੇ ਹਾਈਵੇ ਜਾਮ ਕੀਤਾ ਹੋਇਆ ਸੀ। ਭੀੜ ਨੂੰ ਉਥਲ-ਪੁਥਲ ਕਰਨ ਲਈ ਪੁਲਿਸ ਨੇ ਲਾਠੀਚਾਰਜ ਦਾ ਸਹਾਰਾ ਲਿਆ। ਇਸ ਲਾਠੀਚਾਰਜ ਮੌਕੇ ਮਹਿਲਾ ਪ੍ਰਦਰਸ਼ਨਕਾਰੀਆਂ ਨੂੰ ਵੀ ਬਖਸ਼ਿਆ ਨਹੀਂ ਗਿਆ।
ਸਰਕਾਰ ਨੂੰ ਚਾਹੀਦਾ ਹੈ ਕਿ ਸਾਡੀਆਂ ਨਿਗੂਣੀਆਂ ਜਿਹੀਆਂ ਤਨਖਾਹਾਂ ਲਾਗੂ ਕਰੇ। ਆਮ ਅਧਿਆਪਕਾਂ ਬਾਅਦ ਸਾਨੂੰ ਹਰ ਇੱਕ ਸਾਲ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ, ਪਰ ਸਾਨੂੰ ਨਹੀਂ ਹੁੰਦੀਆਂ ਹੈਗੀਆਂ, ਉਹ ਦਿੱਤੀਆਂ ਜਾਣ ਤੇ ਇਹੀ ਅਸੀਂ ਮੰਗ ਕਰਦੇ ਹਾਂ। ਦੂਜੇ ਨੰਬਰ ਤੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਤਜਰਬੇ ਦੇ ਆਧਾਰ ਤੇ IRT promote ਕੀਤਾ ਜਾਵੇ ਅਤੇ ਸਾਡਾ ਪੇ ਸਕੇਲ ਲਾਗੂ ਕੀਤਾ ਜਾਵੇ।
ਹੁਣ ਗੱਲ ਕਰਦੇ ਹਾਂ ਦੂਜੀ ਤਸਵੀਰ ਦੀ। ਇਹ ਤਸਵੀਰ ਹੈ ਸ਼ਹਿਰ 'ਚ ਮੌਜੂਦ ਵੱਡੇ ਪੁਲ ਦੀ। ਇਸ ਪੁਲ ਤੇ ਵੀ ਕੀਤਾ ਜਾ ਰਿਹਾ ਸੀ ਪ੍ਰਦਰਸ਼ਨ। ਟੀਟੀ ਪਾਸ ਬੀਐਡ ਅਧਿਆਪਕਾਂ 'ਚ ਰੋਸ ਹੈ ਟੈਸਟ ਪਾਸ ਕਰਨ ਦੇ ਬਾਵਜੂਦ ਸਰਕਾਰੀ ਨੌਕਰੀ ਤੋਂ ਵਾਂਝਿਆਂ ਰੱਖਣ ਦਾ। ਸਰਕਾਰ ਖਿਲਾਫ ਆਪਣਾ ਰੋਸ ਜ਼ਾਹਰ ਕਰਨ ਲਈ ਇਕੱਠੇ ਹੋਏ ਇਹਨਾਂ ਟੀਚਰਾਂ ਤੇ ਵੀ ਪੁਲਿਸ ਨੇ ਜੰਮ ਕੇ ਡਾਂਗਾਂ ਵਰ੍ਹਾਈਆਂ। ਇੱਥੋਂ ਤੱਕ ਕਿ ਟੀਚਰਾਂ ਨੂੰ ਭਜਾ ਭਜਾ ਕੇ ਕੁੱਟਿਆ ਗਿਆ।
ਜਿਹੜੀ ਮਾਰਨੀ ਮਾਰੋ, ਇੱਕ ਅੱਧੇ ਜਾਂਦੇ ਮਾਰੋ। ਸਾਡੇ ਸਿਆਪਾ ਮੁੱਕੇ, ਨੌਕਰੀ ਤੇ ਨਹੀਂ ਬਾਪ ਕੇ ਮਿਲੇ, ਸਾਨੂੰ ਹੋਰ ਕੀ ਚਾਹੀਦਾ? ਮਾਰ ਕੇ ਕੰਮ ਮੁਕਾਓ। ਇਹੋ ਤੇ ਸੇਵਾ ਵਾ, ਤੇ ਰਾਜ ਨਹੀਂ ਸੇਵਾ, ਇਹੋ ਹੀ ਸੇਵਾ ਹੀ ਕਰਾਉਣ ਇਹੋ ਹੀ ਆਏ ਆ, ਘਰੋਂ ਖੱਫਣ ਬੰਨ ਕੇ ਆਏ ਆ।
ਸਰਕਾਰ ਖਿਲਾਫ ਲੋਕਾਂ ਦਾ ਰੋਸ ਸਾਫ਼ ਨਜ਼ਰ ਆ ਰਿਹਾ ਹੈ, ਪਰ ਪੁਲਿਸ ਦੀ ਕਾਰਵਾਈ ਨਾਲ ਜਿੱਥੇ ਟੀਚਰ ਖਫਾ ਨੇ, ਉੱਥੇ ਹੀ ਇਹਨਾਂ ਦੇ ਧਰਨਾ ਪ੍ਰਦਰਸ਼ਨਾਂ ਕਾਰਨ ਰਾਹਗੀਰਾਂ ਨੂੰ ਵੀ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸੋ ਲੋੜ ਹੈ ਇਹਨਾਂ ਟੀਚਰਾਂ ਦੀ ਸੁਣਵਾਈ ਕੀਤੇ ਜਾਣ ਦੀ।